ਗੁਰੂ ਆਪਣੇ ਸਿੱਖ ਦੀ ਜਿੰਦ ਕਰਕੇ ਵੀ ਸੰਭਾਲ ਕਰਦੇ। ਜਦੋਂ ਜੰਗ ਦੀ ਸੰਪੰਨਤਾ ਹੋਈ, ਜੰਗ ਜਿੱਤੀ ਗਈ, ਧੰਨ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੇ ਕਿਹਾ ਜਿਹੜੇ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੇ ਸਰੀਰਾਂ ਨੂੰ ਸੰਭਾਲਿਆ ਜਾਏ, ਜਿਹੜੇ ਜ਼ਖਮੀ ਸਨ ਮੇਰੇ ਸੱਚੇ ਪਾਤਸ਼ਾਹ ਆਪ ਉਹਨਾਂ ਸਿੱਖਾਂ ਦੇ ਵਿੱਚ ਵਿਚਰਨ ਲੱਗ ਪਏ। ਇੱਕ ਇੱਕ ਸਿੱਖ ਨੂੰ ਜ਼ਖਮੀ ਨੂੰ ਦੇਖਦੇ ਨੇ, ਉਹਨੂੰ ਅਸੀਸ ਦਿੰਦੇ ਨੇ, ਉਹਦੀ ਦਵਾਈ ਦਾ ਪ੍ਰਬੰਧ ਕਰਾਉਂਦੇ ਨੇ। ਜਦੋਂ ਹਜ਼ੂਰ ਜ਼ਖਮੀਆਂ ਨੂੰ ਅਸੀਸਾਂ ਦਿੰਦੇ ਪਏ ਨੇ ਤੇ ਇੱਕ ਸੱਜਣ ਜਿਹਦੇ ਸਵਾਸ ਬੜੇ ਗਹਿਰੇ ਚੱਲ ਰਹੇ, ਉਹਦਾ ਤਨ ਜ਼ਖਮਾਂ ਨਾਲ ਫੱਟ ਲੱਗ ਲੱਗ ਕੇ ਜ਼ਖਮ ਹੋਏ ਨੇ ਤੇ ਖੂਨ ਨਾਲ ਉਹਦੇ ਤਨ ਦੇ ਕੱਪੜੇ ਭਿੱਜੇ ਹੋਏ। ਉਸ ਸਿੱਖ ਦਾ ਨਾਮ ਹੈ ਭਾਈ ਮੁਗਲੂ, ਸ਼ਾਇਦ ਆਪ ਨੇ ਸੁਣਿਆ ਹੋਵੇ। ਉਸ ਸਿੱਖ ਦਾ ਨਾਮ ਹੈ ਭਾਈ ਮੁਗਲੂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਸਿੱਖ ਦੇ ਕੋਲ ਜਾਂਦੇ ਨੇ, ਉਹਦੇ ਚਿਹਰੇ ਨੂੰ ਪੂੰਝਦੇ ਨੇ ਤੇ ਕਿਰਪਾ ਕਰਕੇ ਉਹਦਾ ਸੀਸ, ਉਹਦਾ ਸਿਰ ਆਪਣੀ ਗੋਦ ਵਿੱਚ ਰੱਖ ਲੈਂਦੇ ਤੇ ਨਾਲ ਕਹਿੰਦੇ ਨੇ, ਭਾਈ ਮੁਗਲੂ। ਉਹ ਨੇਤਰ ਖੋਲਦਾ ਹੈ, ਕੰਬਦੇ ਹੱਥ ਥਿਰਕਦੇ ਬੁੱਲਾਂ ਨਾਲ ਕਹਿੰਦਾ, ਜੀ ਮਹਾਰਾਜ। ਹਜ਼ੂਰ ਕਹਿੰਦੇ ਨੇ, ਤੁਸੀਂ ਜਿੰਦ ਦੀ ਪਰਵਾਹ ਨਹੀਂ ਕੀਤੀ, ਤਨ ਦੀ ਪਰਵਾਹ ਨਹੀਂ ਕੀਤੀ ਤੇ ਮੈਦਾਨੇ ਜੰਗ ਵਿੱਚ ਫੱਟ ਇੰਨੇ ਗਹਿਰੇ ਖਾਦੇ, ਅੱਜ ਜੋ ਮੰਗੋਗੇ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ ਬਖਸ਼ਿਸ਼ਾਂ ਮਿਲਣਗੀਆਂ। ਤੁਸੀਂ ਜਿੰਦ ਦੀ ਪਰਵਾਹ ਨਹੀਂ ਕੀਤੀ। ਤੇ ਅੱਗੋਂ ਕਹਿੰਦੇ ਨੇ, ਉਹਨੇ ਕੰਬਦੇ ਹੱਥਾਂ ਨਾਲ ਸਿਰਫ ਅੱਖਾਂ ਭਰ ਆਈਆਂ ਸ਼ੁਕਰਾਨੇ ਵਜੋਂ ਕਹਿਣ ਲੱਗਾ, ਸੱਚੇ ਪਾਤਸ਼ਾਹ, ਜੇ ਤੁਸੀਂ ਤਰਸ ਦੇ ਘਰ ਵਿੱਚ ਆਏ, ਮਿਹਰ ਦੇ ਘਰ ਵਿੱਚ ਆਏ ਹੋ, ਇੱਕ ਕਿਰਪਾ ਮੇਰੇ ਤੇ ਕਰੋ, ਮੇਰੀ ਜਿੰਦ ਨੂੰ ਤੁਸੀਂ ਸੰਭਾਲ ਲਿਆ, ਮੇਰੇ ਮਰਨੇ ਨੂੰ ਤੁਸੀਂ ਸੰਭਾਲ ਲੈਣਾ, ਮੇਰੇ ਅੰਤਲੇ ਵੇਲੇ ਨੂੰ ਤੁਸੀਂ ਸੰਭਾਲ ਲੈਣਾ। ਮੈਂ ਤਾਂ ਬੇਨਤੀ ਕਰਨ ਲੱਗਾ ਕਿ ਗੁਰਮੁਖੋ, ਕਿ ਗੁਰੂ ਨੂੰ ਕੇਵਲ ਦਿਮਾਗੀ ਸਿੱਖਿਆ ਦਾਤਾ ਨਾ ਮੰਨੀਏ, ਗੁਰੂ ਤਾਂ ਉੱਥੇ ਚੱਲਦਾ ਜਿੱਥੇ ਸਾਡਾ ਸਰੀਰ ਵੀ ਚੱਲਣ ਤੇ ਅਸਮਰੱਥ ਹੋ ਜਾਂਦਾ। ਹਜ਼ੂਰ ਨੂੰ ਕਹਿੰਦਾ, ਮਹਾਰਾਜ ਮੇਰੀ ਜਿੰਦ ਨੂੰ ਸੰਭਾਲਿਓ। ਹਜ਼ੂਰ ਨੇ ਸਮਝ ਲਿਆ ਬੋਲ ਕਿ ਇਹ ਕਹਿ ਰਿਹਾ ਹੈ ਕਿ ਮੇਰੇ ਤੇ ਕਿਰਪਾ ਕਰੋ। ਹਜ਼ੂਰ ਖਾਮੋਸ਼ ਹੋ ਗਏ। ਇਹਨੇ ਫਿਰ ਧੀਮੀ ਆਵਾਜ਼ ਵਿੱਚ ਕਿਹਾ, ਸੱਚੇ ਪਾਤਸ਼ਾਹ, ਹੇ ਸਤਿਗੁਰੂ, ਆਪ ਤਾਂ ਕਹਿ ਰਹੇ ਹੋ ਜੋ ਮੰਗੋਗੇ ਉਹ ਦਿਆਂਗਾ, ਮੈਂ ਕੁਛ ਨਹੀਂ ਮੰਗਦਾ, ਸਿਰਫ ਇੱਕ ਮੰਗਣ ਆਇਆ ਕਿ ਜਿਵੇਂ ਅੱਜ ਮੇਰਾ ਸਿਰ ਆਪਣੀ ਝੋਲੀ ਵਿੱਚ ਰੱਖਿਆ ਜੇ, ਜਿਸ ਦਿਨ ਮੈਂ ਤਨ ਨੂੰ ਤਿਆਗਾਂ ਮੇਰੀ ਜਿੰਦ ਨੂੰ ਆਪਣੀ ਝੋਲੀ ਵਿੱਚ ਟਿਕਾ ਲਿਆ। ਉਸ ਵਕਤ ਹਜ਼ੂਰ ਨੇ ਬੜੇ ਗੰਭੀਰਤਾ ਨਾਲ ਸ਼ਬਦ ਕਹੇ, ਕਹਿਣ ਲੱਗੇ, ਭਾਈ ਮੁਗਲੂ, ਤੁਹਾਡੀ ਆਰਬਲਾ ਆਰਜਾ ਅਜੇ ਹੈ, ਤੁਸੀਂ ਅਜੇ ਸੰਸਾਰ ਤੇ ਜੀਣਾ ਹੈ, ਪਰ ਅਸੀਂ ਚੋਲਾ ਬਦਲ ਜਾਣਾ ਹੈ। ਤੈਨੂੰ ਬਚਨ ਕਿਵੇਂ ਦਈਏ? ਅਸੀਂ ਚੋਲਾ ਬਦਲਣਾ, ਤੂੰ ਅਜੇ ਜੀਣਾ ਹੈ। ਉਹਨੇ ਅੱਗੇ ਬੜੇ ਪਿਆਰੇ ਸ਼ਬਦ ਕਹੇ, ਕਹਿਣ ਲੱਗੇ, ਦਾਤਾ ਜੀ ਚੋਲਾ ਹੀ ਬਦਲਣਾ, ਪਰ ਜੋਤ ਤਾਂ ਉਹੀ ਹੈ ਨਾ, ਅੰਦਰ ਵਾਲੀ ਤਾਂ ਖੇਡ ਉਹੀ ਹੈ, ਕਿਰਪਾ ਕਰੋ। ਹਜ਼ੂਰ ਨੇ ਉੱਥੇ ਬਚਨ ਕੀਤਾ। ਦੇਖੋ, ਮੈਂ ਤਾਂ ਅਰਜ਼ ਕੀਤੀ ਗੁਰੂ ਨੂੰ ਵਿਅਕਤੀ ਨਾ ਜਾਣੀਏ। ਹੁਣ ਸਾਡੇ ਲੋਕਾਂ ਨੇ ਵੀ ਜ਼ੋਰ ਲਾ ਦਿੱਤਾ ਗੁਰੂ ਵਿਅਕਤੀ। ਉਹ ਗੁਰਮੁਖੋ, ਵਿਅਕਤੀ ਵਕਤ ਵਿੱਚ ਬੱਧਾ ਹੁੰਦਾ ਹੈ, ਗੁਰੂ ਕਾਲ ਤੋਂ ਉੱਪਰ ਹੈ। ਗੁਰੂ ਤੇ ਵਕਤ ਦੀ ਪਾਬੰਦੀ ਨਹੀਂ, ਗੁਰੂ ਕਾਲ ਤੋਂ ਰਹਿਤ ਹੈ, ਗੁਰੂ ਅਕਾਲ ਦਾ ਸਕਾਲ ਰੂਪ ਹੈ। ਹਜ਼ੂਰ ਨੇ ਕਿਹਾ ਕਿ ਤੂੰ ਪਹਿਚਾਨ ਕਰੀਂ, ਯਾਦ ਰੱਖੀਂ, ਤੇਰੇ ਨਾਲ ਬਚਨ ਕੀਤਾ, ਕਿਸੇ ਰੂਪ ਵਿੱਚ ਹੋਵਾਂਗੇ, ਜਿੱਦਣ ਤੇਰਾ ਅੰਤਲਾ ਸਮਾਂ ਆਵੇਗਾ, ਤੇਰੇ ਸੀਸ ਨੂੰ, ਤੇਰੇ ਇਸ ਸਿਰ ਨੂੰ ਅਸੀਂ ਆਪਣੀ ਗੋਦੀ ਵਿੱਚ ਰੱਖ ਕੇ ਤੈਨੂੰ ਤੋਰਾਂਗੇ, ਤੇਰੀ ਜਿੰਦ ਨੂੰ ਸੰਭਾਲਾਂਗੇ। ਵਕਤ ਵਕਤ ਲੰਘਿਆ। ਮੈਂ ਸਿਰਫ ਇਸ ਕਰਕੇ ਨਹੀਂ ਕਿ ਕਾਂਗਸ ਭਰ ਲਈ, ਤਾਂ ਬੇਨਤੀ ਕਰਨ ਲੱਗਾ ਕਿ ਗੁਰੂ ਆਪਣੇ ਸਿੱਖ ਨੂੰ ਸੰਭਾਲਦਾ ਹੈ। ਵਕਤ ਲੰਘਿਆ, ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਕਰਤਾ ਗੁਰੂ ਹਰਰਾਏ ਸਾਹਿਬ ਆਏ, ਉਸ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਆਏ, ਫਿਰ ਇਸ ਜੋਤ ਦੇ ਮਾਲਕ ਨਵਮ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਬਣੇ। ਭਾਈ ਮੁਗਲੂ ਦਾ ਪਿੰਡ ਕਿਹੜਾ ਹੈ? ਮਾਲਵੇ ਦੀ ਧਰਤੀ ਹੈ। ਹੋ ਸਕਦਾ ਉਸ ਇਲਾਕੇ ਸੰਗਤ ਸੁਣਦੀ ਹੋਵੇ। ਉਸ ਪਿੰਡ ਦਾ ਨਾਮ ਹੈ ਗੰਡੂਆ, ਤੇ ਅੱਜ ਵੀ ਉਸ ਪਿੰਡ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਅਸਥਾਨ ਹੈ। ਭਾਈ ਮੁਗਲੂ ਜ਼ਖਮ ਭਰਨ ਤੋਂ ਬਾਅਦ ਗੁਰੂ ਦਰਬਾਰ ਦੀ ਸੇਵਾ ਤੋਂ ਅਸੀਸ ਲੈ ਕੇ ਆਪਣੇ ਪਿੰਡ ਗੰਡੂਆ ਚਲਾ ਗਿਆ। ਸਮਾਂ ਲੰਘਦਾ ਗਿਆ, ਉਹਦੇ ਤੇ ਬਜ਼ੁਰਗੀ ਆ ਗਈ। ਇੱਧਰ ਗੁਰੂ ਤੇਗ ਬਹਾਦਰ ਸਾਹਿਬ ਮਾਲਵਾ ਰਤਨ ਮਾਲਵੇ ਨੂੰ ਤਾਰਨ ਗਏ, ਤੇ ਉਧਰ ਭਾਈ ਮੁਗਲੂ ਅੰਤਲਾ ਸਮਾਂ ਜਦੋਂ ਆਇਆ ਤੇ ਗੰਡਵਾ ਪਿੰਡ ਦੇ ਨਜ਼ਦੀਕ ਇੱਕ ਪਿੰਡ ਹੈ ਕਨਕਪੁਰ, ਉੱਥੇ ਮਹਾਰਾਜ ਨੇ ਆਪਣਾ ਰਾਤ ਨੂੰ ਵਿਸ਼ਰਾਮ ਕੀਤਾ। ਭਾਈ ਮੁਗਲੂ ਸਾਹਿਬ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਦੀਦਾਰ ਨਹੀਂ ਪਾਏ ਪਹਿਲਾਂ, ਪਰ ਦੇਖੋ ਸਿੱਖ ਤੇ ਗੁਰੂ ਦੀ ਕਿਰਪਾ, ਇਹੀ ਤਾਂ ਗੁਰੂ ਪੱਤ ਢੱਕਦਾ, ਕੁਰਬਾਨ ਜਾਈਏ ਐਸੇ ਗੁਰੂ ਤੋਂ। ਹਜ਼ੂਰ ਸੱਚੇ ਪਾਤਸ਼ਾਹ ਉੱਥੇ ਰਾਤ ਵਿਸ਼ਰਾਮ ਕੀਤਾ। ਭਾਈ ਮੁਗਲੂ ਆਪਣੇ ਘਰ ਇਹ ਗੱਲ ਕਹਿੰਦਾ ਪਿਆ ਪਿੰਡ ਵਾਲਿਆਂ ਨੂੰ, ਪਰਿਵਾਰ ਵਾਲਿਆਂ ਨੂੰ ਕਿ ਅੱਜ ਰਾਤ ਨੂੰ ਘਰ ਦੀ ਹਵੇਲੀ ਦੇ ਦਰਵਾਜ਼ੇ ਬੰਦ ਨਾ ਕਰਿਓ। ਕਿਉਂ ਜੀ? ਕਹਿਣ ਲੱਗੇ, ਅੱਜ ਮੇਰੇ ਗੁਰੂ ਹਰਗੋਬਿੰਦ ਸਾਹਿਬ ਨੇ ਮੇਰਾ ਸੀਸ ਆਪਣੀ ਝੋਲੀ ਵਿੱਚ ਟਿਕਾਉਣ ਵਾਸਤੇ ਆਉਣਾ ਹੈ।
ਅੱਜ ਮੇਰੇ ਗੁਰੂ ਹਰਗੋਬਿੰਦ ਸਾਹਿਬ ਨੇ ਮੇਰੀ ਜਿੰਦ ਨੂੰ ਸੰਭਾਲਣ ਆਉਣਾ ਹੈ। ਲੋਕਾਂ ਸਮਝਿਆ ਬਜ਼ੁਰਗ ਹੋ ਗਏ। ਚੇਤੇ ਰੱਖਿਓ, ਅਕਸਰ ਸ਼ਰਧਾ ਵਾਲਿਆਂ ਨੂੰ ਲੋਕੀ ਕਮਲੇ ਕਹਿਣ ਲੱਗ ਪੈਂਦੇ ਨੇ। ਯਾਦ ਰੱਖਿਓ, ਗਿਆਨੀ ਵੀ ਧਰਮ ਦੀ ਗੱਲ ਕਰਦਾ ਹੈ, ਰਸੀਆ ਵੀ ਧਰਮ ਦੀ ਗੱਲ ਕਰਦਾ ਹੈ, ਪਰ ਗਿਆਨੀ ਬੰਦੇ ਅਕਸਰ ਨਾਮ ਰਸੀਆਂ ਨੂੰ ਕਾਫਰ, ਕਮਲੇ ਤੇ ਪਾਗਲ ਕਹਿਣਾ ਸ਼ੁਰੂ ਕਰ ਦਿੰਦੇ, ਉਹਨਾਂ ਨੂੰ ਮਨਮਤੀਏ ਤੱਕ ਕਹਿਣ ਲੱਗ ਪੈਂਦੇ। ਮੈਂ ਬੇਨਤੀ ਕਰਾਂਗਾ, ਉਹਨੇ ਕਿਹਾ ਦਰਵਾਜ਼ੇ ਬੰਦ ਨਾ ਕਰਿਓ। ਸੱਚਮੁੱਚ ਦਰਵਾਜ਼ਾ ਬੰਦ ਨਹੀਂ ਕੀਤਾ ਗਿਆ। ਭਾਈ ਮੁਗਲੂ ਨੇ ਇਸ਼ਨਾਨ ਕੀਤਾ ਅੰਮ੍ਰਿਤ ਵੇਲੇ। ਧੰਨ ਗੁਰੂ ਤੇਗ ਬਹਾਦਰ ਸੱਚੀ ਸਰਕਾਰ ਆਪ ਇਕੱਲੇ ਘੋੜੇ ਤੇ ਅਸਵਾਰ ਹੋ ਕੇ ਮਹਾਰਾਜ ਪਿੰਡ ਗੰਢਵਾ ਪਹੁੰਚ ਗਏ ਅੰਮ੍ਰਿਤ ਵੇਲੇ। ਭਾਈ ਮੁਗਲੂ ਦੇ ਘਰ ਦਰਵਾਜ਼ਾ ਖੁੱਲਾ ਸੀ, ਸੱਚੀ ਸਰਕਾਰ ਘੋੜੇ ਦੇ ਸਮੇਤ ਉਹਦੇ ਘਰ ਜਾ ਪਹੁੰਚੇ। ਭਾਈ ਮੁਗਲੂ ਮੰਜੇ ਤੇ ਹੈ, ਬਿਰਧ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਉਤਰੇ ਤੇ ਆਵਾਜ਼ ਦਿੱਤੀ, ਭਾਈ ਮੁਗਲੂ, ਤੇਰੇ ਨਾਲ ਛੇਵੇਂ ਜਾਮੇ 'ਚ ਕੀਤਾ ਹੋਇਆ ਬਚਨ ਅਸੀਂ ਪੂਰਾ ਕਰਨ ਵਾਸਤੇ ਆਏ। ਮੈਂ ਬੇਨਤੀ ਕਰਾਂ, ਐਸੇ ਗੁਰੂ ਤੋਂ ਕਿਉਂ ਨਾ ਕੁਰਬਾਨ ਜਾਈਏ ਜਿਹੜਾ ਇੱਕ ਵਾਰੀ ਬਚਨ ਦੇ ਦੇ ਤੇ ਸਾਨੂੰ ਨਰਕਾਂ ਵਿੱਚ ਨਹੀਂ ਡਿੱਗਣ ਦਿੰਦਾ। ਗੁਰੂ ਤੇਗ ਬਹਾਦਰ ਸਾਹਿਬ ਨੇ ਆਵਾਜ਼ ਦਿੱਤੀ, ਭਾਈ ਮੁਗਲੂ ਦਾ ਚਿਹਰਾ ਖਿੜ ਗਿਆ। ਮਹਾਰਾਜ ਕੋਲ ਗਏ, ਉਹਨੇ ਦੇਖਿਆ ਧਿਆਨ ਨਾਲ, ਹੁਣ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ, ਪੁੱਤ ਗੁਰੂ ਤੇਗ ਬਹਾਦਰ ਨੇ, ਤੇ ਜਦੋਂ ਪੁੱਤ ਦੇ ਚਿਹਰੇ ਨੂੰ ਧਿਆਨ ਨਾਲ ਦੇਖਿਆ ਤੇ ਗੁਰੂ ਤੇਗ ਬਹਾਦਰ ਦੇ ਚਿਹਰੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਦੀਆਂ ਝਲਕਾਂ ਦਿਸਣ ਲੱਗ ਪਈਆਂ। ਉਹ ਦਿਸੇ ਕਿ ਜੋ ਕੁਛ ਉਹਨਾਂ ਨੇ ਕਿਹਾ ਸੀ ਸੱਚ ਐਵੇਂ। ਭਾਈ ਮੁਗਲੂ ਦਾ ਸੀਸ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਗੋਦ ਵਿੱਚ ਲਿਆ, ਦੇਖਿਆ ਚਿਹਰਾ, ਅੱਜ ਉਹੀ ਹੱਥ ਜੁੜ ਗਏ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਪਹਿਲੀ ਜੰਗ ਵੇਲੇ ਜੁੜੇ ਸਨ। ਅੱਜ ਅੱਖਾਂ ਵਿੱਚੋਂ ਪਾਣੀ ਸੀ, ਪਰ ਪਿਆਰਿਓ ਅੰਮ੍ਰਿਤਸਰ ਅੱਖਾਂ 'ਚ ਪਾਣੀ ਸੀ ਕਿ ਸਤਿਗੁਰੂ ਮੇਰੀ ਜਿੰਦ ਨੂੰ ਸੰਭਾਲ ਲਿਆ ਜੇ, ਤੇ ਅੱਜ ਅੱਖਾਂ ਵਿੱਚ ਪਾਣੀ ਸੀ ਸ਼ੁਕਰਾਨੇ ਦਾ, ਮੇਰੇ ਮਾਲਕ ਤੇਰੇ ਤੋਂ ਕੁਰਬਾਨ ਜਾਵਾਂ, ਤੂੰ ਆਪਣੇ ਸਿੱਖ ਦੀ ਰੱਖ ਲਈ। ਹਜ਼ੂਰ ਮਹਾਰਾਜ ਜੀ ਵੱਲ ਵੇਖਿਆ, ਸਤਿਗੁਰੂ ਕਹਿੰਦੇ ਨੇ ਭਾਈ ਮੁਗਲੂ, ਸੁਰਤ ਨੂੰ ਸੰਕੋਚੋ ਤੇ ਜ਼ਬਾਨ ਤੋਂ ਬੋਲੋ ਵਾਹਿਗੁਰੂ। ਜਦੋਂ ਸ਼ਬਦ ਕਿਹਾ ਬੋਲੋ ਵਾਹਿਗੁਰੂ, ਭਾਈ ਮੁਗਲੂ ਨੇ ਇਕਾਗਰਤਾ ਨਾਲ ਵਾਹਿਗੁਰੂ ਕਿਹਾ। ਮੇਰੇ ਸੱਚੀ ਸਰਕਾਰ ਨੇ ਉਹਦੇ ਮਸਤਕ ਤੇ ਹੱਥ ਰੱਖਿਆ। ਸੱਚ ਇਹ ਵੇ ਕਿ ਸਿੱਖ ਦੀ ਜਿੰਦ ਨੂੰ ਗੁਰੂ ਨੇ ਆਪਣੀ ਝੋਲੀ 'ਚ ਪਾ ਲਿਆ, ਆਪਣੀ ਝੋਲੀ 'ਚ ਪਾਈ ਹੋਈ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਕਰਾ ਦਿੱਤੀ। ਮੈਂ ਇੱਕ ਬੇਨਤੀ ਕਰ ਰਿਹਾ ਕਿ ਅੱਜ ਸ਼ਬਦ ਆਇਆ ਗੁਰੂ।